ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ ਬਾਈ, ਘਰੇਲੂ ਪਸ਼ੂਆਂ ਚੋਂ ਵੀਰ ਅੱਜ ਸੇਲ ਕਰ ਰਿਹਾ। ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ, ਇੱਧਰ ਆਜੋ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਂ ਜੋਬਨ ਬਾਈ, ਪਿੰਡ ਭਾਈ ਰੂਪਾ, ਜੈਨੀ ਕਗਵਾੜ, ਬਾਗੀ ਦੀ ਕੋਠੀ ਕੋਲੇ ਘਰ।
ਠੀਕ ਆ। ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈ ਜਾਂਦਾ ਵੀਰੇ?
ਬਠਿੰਡਾ ਪੈਂਦਾ ਜੀ।
ਤਹਿਸੀਲ?
ਫੂਲ ਬਾਈ।
ਨੇੜੇ ਨੇੜੇ ਪਿੰਡ ਆਪਣੇ ਕਿਹੜੇ ਰਹਿ ਜਾਂਦੇ ਆ?
ਗੌਂਟੀ ਰਹਿ ਜਾਂਦੀ ਆ ਬਈ।
ਹੂੰ।
ਸੇਲਬਰਾ।
ਠੀਕ ਆ ਵੀਰੇ, ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਨੱਬੇ ਚਾਰ ਤੇਰਾਂ ਬਾਈ, ਉਨੱਤਰ ਦੋ ਸੌ ਸੱਤਰ।
ਹੂੰ। ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਸਕਰੀਨ ਤੇ ਚੱਲ ਰਿਹਾ। ਬਾਈ ਜਿਹੜੀ ਆਪਾਂ ਝੋਟੀ ਦੇਖਦੇ ਆ, ਆਪਣੇ ਘਰ ਦੀ ਹੋਈ ਆ?
ਹਾਂ ਹਾਂ ਜੀ, ਘਰ ਦੀ ਹੈ।
ਤੇ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਤੀਜਾ ਸੂਆ ਵੀਰੇ।
ਤੀਜਾ ਸੂਆ ਸੂੰਦੀ ਆ। ਕੀ ਰਿਕਾਰਡ ਰਿਹਾ ਵੀਰੇ ਪਿਛਲੇ ਸੂਏ ਦਾ?
ਪੰਦਰਾਂ ਲੀਟਰ ਦਾ ਰਿਹਾ ਜੀ।
ਠੀਕ ਆ, ਪੰਦਰਾਂ ਲੀਟਰ ਮਤਲਬ ਕਿ ਦੁੱਧ ਕੰਡੇ ਵਾਲਾ ਦਿੱਤਾ ਹੈਗਾ।
ਹਾਂ ਹਾਂ।
ਊਂ ਠੰਡੀ ਸੀਲ ਆ ਵੀਰੇ?
ਹਾਂ, ਪੂਰੀ ਠੰਡੀ ਸੀ।
ਤੇ ਕਿੰਨਾ ਕੁ ਟਾਈਮ ਦੁੱਧ ਦੇ ਦਿੰਦੀ ਆ?
ਦੁੱਧ ਦੋ ਤਿੰਨ ਮਹੀਨੇ ਛੱਡਣੀ ਪੈਂਦੀ ਵੀ।
ਠੀਕ ਆ, ਵੀ ਦੇ ਦਿੰਦੀ ਆ ਅੱਠ ਮਹੀਨੇ ਤੱਕ।
ਹਾਂ।
ਠੀਕ ਆ, ਦੋ ਮਹੀਨੇ ਬਾਈ ਕਹਿੰਦਾ ਆਪਾਂ ਛੱਡਦੇ ਆ। ਬਾਕੀ ਆਪਾਂ ਬਾਈ ਫੇਸ ਕੁਆਲਿਟੀ ਚੈੱਕ ਕਰਾਉਂਦੇ ਆ, ਬਹੁਤ ਪਿਆਰੀ ਆ। ਥੋੜਾ ਮੇਰੇ ਕੈਮਰੇ ਤੋਂ ਜ਼ਰੂਰ ਝੱਕਦੀ ਆਗੀ। ਕੱਦ ਵਿੱਡ ਚੰਗਾ ਬਾਈ, ਬਰੀਡ ਚੰਗੀ ਆ। ਬਾਕੀ ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ। ਆਪਾਂ ਨੇੜੇ ਨੂੰ ਚੈੱਕ ਕਰਾ ਦਿੰਦੇ ਆ, ਬਹੁਤ ਕਮਾਲ ਦਾ ਥਣ ਲੱਗਿਆ ਹੈਗਾ। ਤੇ ਖੋਲ ਦੇ ਭਰਾ, ਤੋਰ ਦੇ ਨੂੰ ਖੋਲ ਕੇ ਮਾੜੀ ਜੀ। ਤੇ ਟੀਕੇ ਵਗੈਰਾ ਦਾ ਤਾਂ ਨਹੀਂ ਪਤਾ ਵੀਰੇ ਜਿਹੜਾ ਭਰਾਇਆ ਵਾ ਇਹਦੇ ਹੁਣ?
ਇਹ ਸ- ਸਾਹ ਦਾ ਸੀਮਨ ਨਹੀਂ ਲੱਗਿਆ ਹੋਇਆ।
ਠੀਕ ਆ।
ਹਾਂ।
ਲੈ ਬਾਈ ਤੋਰਾ ਤਾਰਾ ਚੈੱਕ ਕਰ ਲਓ। ਸਰੀਰ ਕਰਮ ਵਾਲੀ ਦਾ ਇੰਨਾ ਕੁ ਚੌੜਾ, ਚਾਹੇ ਮੰਜਾ ਡਾਲੋ ਉੱਤੇ। ਨਰੋਈ ਨਿੱਗਰ ਫੁੱਲ ਆ, ਵਜਨ ਵਾਲੀ ਝੋਟੀ ਆ। ਬਾਕੀ ਫੇਸ ਕੁਆਲਿਟੀ ਚੈੱਕ ਕਰਾ ਦਿੰਦੇ ਆ, ਬਹੁਤ ਪਿਆਰੀ ਆ। ਸਿੰਗ ਵੀ ਨੇੜੇ ਵੀ ਮੋੜਿਆ ਵਾ। ਤੇ ਬਾਈ ਫਿਰ ਕੀ ਮੁੱਲ ਆ ਜਾਇਜ਼ ਆ?
ਇੱਕ ਤੀਹ ਆ ਜੀ।
ਠੀਕ ਆ, ਇੱਕ ਲੱਖ ਬਾਈ ਤੀਹ ਹਜ਼ਾਰ ਰੁਪਿਆ ਮੁੱਲ ਆ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਵੀਰੇ?
ਹਾਂ ਹਾਂ ਬਈ, ਹੋ ਜੂ।
ਠੀਕ ਆ। ਲੈ ਬਾਈ ਅਡਰ ਚੈੱਕ ਕਰਾ ਦਿੰਦੇ ਆ। ਅਜੇ ਕਿੰਨੇ ਕੁ ਟਾਈਮ ਦੀ ਕੱਚੀ ਆ ਬਾਈ, ਕਿੰਨਾ ਕੁ ਟਾਈਮ ਲੈਂਦੀ ਆ?
ਹਲੇ ਅੱਠ ਦਿਨ ਬਾਕੀ ਹੈ ਬਈ।
ਠੀਕ ਆ, ਅੱਠ ਦਿਨ ਬਾਕੀ ਆ ਬਾਈ ਕਹਿੰਦਾ। ਉਸ ਹਿਸਾਬ ਨਾਲ ਬਾਈ ਅੰਦਾਜ਼ਾ ਲਾ ਲਓ, ਕੱਚਾ ਕੱਚਾ ਹਜੇ ਮਤਲਬ ਕਿ ਅਡਰ ਪਿਆਗਾ। ਜਦੋਂ ਨੂੰ ਕਰਮ ਵਾਲੇ ਨੇ ਸੂਣਾ, ਚੰਗੀ ਤਰ੍ਹਾਂ ਤਿਆਰ ਹੋ ਕੇ ਸੂਣਾ। ਬਾਕੀ ਧਾਰ ਧੂਰ ਕਿਵੇਂ ਸੀ ਬਾਈ?
ਪੂਰੀ ਪੋਲੀ ਬਈ ਧਾਰ ਧੂਰ।
ਠੀਕ ਆ, ਮਾੜਾ ਜਿਹਾ ਵੀਰੇ ਇੱਧਰ ਨੂੰ ਕਰੇ, ਇਹਨੂੰ ਅਡਰ ਦਿਖਾ ਦਈਏ। ਲੈ ਬਾਈ ਅਡਰ ਚੈੱਕ ਕਰ ਲਓ, ਬਾਲ ਢਿੱਲਾਂ ਹਜੇ ਫੁੱਲ ਪਈਆਂ, ਕੱਚਾ ਕੱਚਾ ਅਡਰ ਪਿਆਗਾ। ਜਦੋਂ ਨੂੰ ਸੂਣਾ ਬਣਦੀ ਬਹੁਤ ਹੋਊ ਵੀਰੇ।
ਹਾਂ, ਬਹੁਤ ਬਣਦੀ ਬਈ।
ਠੀਕ ਆ। ਬਾਕੀ ਬਾਈ ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਵੀਰ ਕੋਲ ਸਾਰੇ ਪਸ਼ੂ, ਉਹਨਾਂ ਵਿੱਚੋਂ ਹੀ ਬਾਈ ਅੱਜ ਸੇਲ ਕਰਦਾਗਾ। ਮੁੱਲ ਹੈਗਾ ਬਾਈ ਇੱਕ ਲੱਖ ਤੀਹ ਹਜ਼ਾਰ ਰੁਪਿਆ।
ਹਾਂ ਬਈ, ਇੱਕ ਲੱਖ।
ਬਾਕੀ ਮਾਣ ਤਾਣ ਹੋ ਜੂ ਮੌਕੇ ਤੇ ਆਏ ਗਏ ਦਾ?
ਹਾਂ ਹਾਂ ਜੀ, ਮਾਣ ਤਾਣ ਹੋ ਜੂ।
ਠੀਕ ਆ ਬਾਈ। ਬਾਈ ਕਹਿੰਦਾ ਮੌਕੇ ਤੇ ਆਏ ਗਏ ਦਾ ਮਾਣ ਤਾਣ ਜ਼ਰੂਰ ਹੋ ਜੂ। ਬਾਕੀ ਬਾਈ ਥਣ ਚੈੱਕ ਕਰ ਲਓ, ਇੱਕੋ ਜਿਹਾ ਥਣ ਆ ਚਾਰੇ, ਕੋਈ ਛੋਟਾ ਨਹੀਂ ਤੇ ਕੋਈ ਵੱਡਾ ਨਹੀਂ, ਬਹੁਤ ਕਮਾਲ ਦੇ ਥਣ ਆ। ਬਾਕੀ ਅਡਰ ਵੀ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਹਿੱਦਣ ਪਏ ਆ, ਕੱਚੀ ਕੱਚੀ ਪਈ ਆ। ਤੇ ਬਾਈ ਨਗ ਸੀਗਾ ਬਾਈ ਕੋਲੇ ਇੱਕ ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।